Canada ਨੇ ਹੁਣ Canada ਸਰਕਾਰ ਨੇ ਹੁਣ ਇੱਕ ਬਹੁਤ ਵਧੀਆ ਸਟੈਪ ਲਿਆ, ਜਿੱਥੇ ਉਹਨਾਂ ਨੇ ਆਪਣੀ ਮਾਰਕੀਟ ਜਿਹੜੀ ਹੈ ਉਹ ਖੋਲ ਦਿੱਤੀ ਹੈ ਜੀ, ਜਿੱਥੇ ਯੂਰੋਪੀਅਨ ਯੂਨੀਅਨ ਦੇ ਨਾਲ ਉਹਨਾਂ ਨੇ ਹੁਣ ਗੱਲਬਾਤ ਕਰਨੀ ਸ਼ੁਰੂ ਕੀਤੀ ਹੈ, ਜਿੱਥੇ ਸਾਡੇ ਟ੍ਰੇਡ ਮਿਨਿਸਟਰ ਵੀ ਉੱਥੇ ਗਏ ਨੇ ਜੀ ਔਰ ਉੱਥੇ ਜਾ ਕੇ ਗੱਲਬਾਤ ਕਰ ਰਹੇ ਨੇ ਲੋਕਾਂ ਨਾਲ।
ਹਾਂਜੀ ਬਿਲਕੁਲ, ਹੁਣ ਦੇਖੋ ਸਤਾਈ ਦੇਸ਼ਾਂ ਦਾ ਇੱਕ ਸੰਗਠਨ ਹੈ ਯੂਰਪੀਅਨ ਯੂਨੀਅਨ, ਔਰ ਸਾਰੇ ਮੁਲਕਾਂ ਨੂੰ ਚਿੰਤਾ ਇਸ ਗੱਲ ਦੀ, ਇਕੱਲੇ ਇੱਕ ਇੱਕ Canada ਜਾਂ ਚੀਨ ਜਾਂ ਮੈਕਸੀਕੋ ਨੂੰ ਨਹੀਂ, ਸਾਰੀ ਦੁਨੀਆ ਨੂੰ ਚਿੰਤਾ ਵੀ ਜਿੱਥੋਂ ਵੀ ਸਮਾਨ ਆਉਣਾ ਉਹਨਾਂ ਨੇ ਕਿਹਾ ਵੀ ਉੱਥੇ ਟੈਰਿਫ ਲਾਉਣੇ ਹੀ ਲਾਉਣੇ ਆ।
ਹੂੰ ਜੀ।
ਔਰ ਬਾਕੀ ਉਹਨਾਂ ਨੇ ਦੇਖਣਾ ਸੰਬੰਧ ਵੀ ਉੱਥੇ ਕਿਹੜੇ ਦੇਸ਼ ਨਾਲ ਸਾਡਾ ਕਿਸ ਤਰ੍ਹਾਂ ਸੰਬੰਧ ਹੈ, ਉਹਨੂੰ ਕਿਵੇਂ ਡੀਲ ਕਰਨਾ। ਪਰ ਪਰੇਸ਼ਾਨੀ ਹਰੇਕ ਮੁਲਕ ਦੇ ਮੁਖੀ ਨੂੰ ਹੋਈ ਹੋਈ ਹੈ ਵੀ ਪਤਾ ਨਹੀਂ ਅਜੇ ਕੱਲ ਨੂੰ ਕੀ ਹੋ ਜਾਣਾ।
ਕੀ ਹੋ ਜਾਣਾ।
ਸੋ ਹੁਣ Canada ਨੇ ਪਹੁੰਚ ਕੀਤੀ ਹੈ ਯੂਰਪੀਅਨ ਯੂਨੀਅਨ ਨੂੰ।
ਜੀ।
ਉੱਥੇ ਉਹਨਾਂ ਨੇ ਕਿਹਾ ਹੈਗਾ ਵੀ ਆਓ ਸਾਰੇ ਰਲ ਕੇ ਆਪਾਂ ਜਿਹੜੀ ਥ੍ਰੈਟ ਆਪਾਂ ਨੂੰ ਮਿਲੀ ਹੋਈ ਹੈ ਅਮਰੀਕਾ ਦੇ ਟੈਰਿਫ ਤੋਂ, ਉੱਥੇ ਆਪਾਂ ਦੱਸੀਏ ਉਹਨਾਂ ਨੂੰ ਜਿਹੜੀ ਗਲੋਬਲ ਟ੍ਰੇਡਿੰਗ ਰੂਲ ਹੈਗੇ ਆ ਉਹਨਾਂ ਨੂੰ ਫਾਲੋ ਕਰਵਾਈਏ ਆਪਾਂ ਉਹਨਾਂ ਤੇ ਦਬਾਅ ਪਾ ਕੇ।
ਹੂੰ
ਵੀ ਉਹ ਰੂਲ ਇਹ ਕਹਿੰਦੇ ਹੈਗੇ ਵੀ ਤੁਸੀਂ ਜਿਹੜਾ ਇੱਕ ਦੂਜੇ ਨਾਲ ਲੈਣ ਦੇਣ ਕਰਨਾ ਉੱਥੇ ਕੋਈ ਵੀ ਵਾਧੂ ਘਾਟੂ ਟੈਕਸ ਨਹੀਂ ਹੁੰਦਾ। Double W T O World Trade Organization ਦੀ ਇਹ ਜਿਹੜੀ ਐਗਰੀਮੈਂਟ ਹੋਇਆ ਸੀ ਸਾਰੇ ਮੁਲਕਾਂ ਦਾ, ਜਿੰਨੇ ਵੀ ਉਹਦੇ ਮੈਂਬਰ ਆ ਉਹਨਾਂ ਦੇ ਬਿਲਕੁਲ ਇਸ ਗੱਲ ਤੋਂ ਪਾਸੇ ਨਹੀਂ ਜਾ ਸਕਦੇ ਕਿ ਤੁਸੀਂ ਇਸ ਤਰ੍ਹਾਂ ਦੇ ਵਾਧੂ ਟੈਰਿਫ ਜਾਂ ਟੈਕਸ ਨਹੀਂ ਲਾ ਸਕਦੇ।
ਹੂੰ
ਉਹ ਕਹਿੰਦੇ ਆਪਾਂ ਰਲ ਮਿਲ ਕੇ ਇਸ ਗੱਲ ਨੂੰ ਸਮਝਾਈਏ ਜਾਂ ਆਪਾਂ ਕਿਤੇ ਉੱਪਰਲੇ ਪੱਧਰ ਤੇ ਜਿੱਥੇ ਆਪਣਾ ਹੈਗਾ ਸਾਡੀ ਯੂ ਐਨ ਓ ਜਾਂ ਹੋਰ ਆ ਉੱਥੇ ਤੱਕ ਪਹੁੰਚ ਕਰੀਏ।